ਬੀਡੀਪੀਓ ਦਫ਼ਤਰ ਨਾਭਾ ਦੇ 6 ਮੁਲਾਜ਼ਮਾਂ ਤੇ ਵੱਡੀ ਕਾਰਵਾਈ ਹੋਈ ਆ, ਜਿਨ੍ਹਾਂ ਦੇ ਵਿੱਚ ਇੱਕ ਗ੍ਰਾਮ ਸੇਵਕ ਤੇ ਪੰਜ ਸੈਕਟਰੀ। ਪੰਜ ਸੈਕਟਰੀ ਉਹ ਨੇ ਜਿਨ੍ਹਾਂ ਵੱਲੋਂ ਪੰਚਾਇਤਾਂ ਦਾ ਰਿਕਾਰਡ ਨਹੀਂ ਦਿੱਤਾ ਗਿਆ ਸੀ। ਉਸ ਨੂੰ ਲੈ ਕੇ ਏਡੀਸੀ ਡਿਵੈਲਪਮੈਂਟ ਪਟਿਆਲਾ ਦੇ ਸ਼ਿਕਾਇਤ ਤੇ ਮਾਮਲਾ ਦਰਜ ਹੋਇਆ। ਭਾਦਸੋਂ ਥਾਣੇ ਦੇ ਅਧੀਨ ਧਾਰਾ 409 ਦੇ ਅਧੀਨ ਜਿਹੜਾ ਮਾਮਲਾ ਦਰਜ ਹੋਇਆ, ਜਿੱਥੋਂ ਕਿ ਸੁਪਰਡੈਂਟ ਦੀਪਕ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਆ, ਉਹਨਾਂ ਨੇ ਵੀ ਇਹੀ ਦੱਸਿਆ ਕਿ ਇਹਨਾਂ ਸੈਕਟਰੀਆਂ ਵੱਲੋਂ ਰਿਕਾਰਡ ਦੀ ਜਿਹੜਾ ਉਹ ਡਿਪਾਰਟਮੈਂਟ ਨੂੰ ਜਮ੍ਹਾਂ ਨਹੀਂ ਕਰਵਾਇਆ ਗਿਆ ਸੀ। ਇਹਨਾਂ ਦੀਆਂ ਬਦਲੀਆਂ ਨੂੰ ਵੀ ਕਾਫੀ ਲੰਮਾ ਸਮਾਂ ਹੋ ਚੁੱਕਿਆ ਸੀ, ਜਿਸ ਨੂੰ ਲੈ ਕੇ ਪੰਚਾਇਤ ਵਿਭਾਗ ਦੇ ਵੱਲੋਂ ਜਿਹੜੀ ਵੱਡੀ ਕਾਰਵਾਈ ਇਹਨਾਂ ਸੈਕਟਰੀਆਂ ਦੇ ਉੱਪਰ ਕੀਤੀ ਗਈ ਆ। ਉਹ ਕਾਰਵਾਈ ਹੋਣ ਤੋਂ ਬਾਅਦ 25 ਜਿਹੜੀਆਂ 25 ਪੰਚਾਇਤਾਂ ਦੀਆਂ ਨਾਭੇ ਹਲਕੇ ਦੀਆਂ, ਉਹਨਾਂ ਦੇ ਵਿੱਚ ਇਹ ਤੈਨਾਤ ਸਨ ਪੰਜ ਸੈਕਟਰੀ ਤੇ ਇੱਕ ਗ੍ਰਾਮ ਸੇਵਕ, ਜੋ ਕਿ ਰਿਕਾਰਡ ਜਮ੍ਹਾਂ ਨਹੀਂ ਕਰਵਾ ਰਹੇ ਸੀ। ਜਦੋਂ ਮਾਮਲਾ ਦਰਜ ਹੁੰਦਾ ਤਾਂ ਉਸ ਤੋਂ ਬਾਅਦ ਕੁਝ ਸੈਕਟਰੀਆਂ ਵੱਲੋਂ ਰਿਕਾਰਡ ਆ ਜਿਹੜਾ ਉਹ ਜਮ੍ਹਾਂ ਕਰਵਾਇਆ ਗਿਆ, ਪਰ ਜਦੋਂ ਦੀਪਕ ਦੇ ਨਾਲ ਗੱਲਬਾਤ ਵੀ ਕੀਤੀ ਆ ਤਾਂ ਉਹਨਾਂ ਨੇ ਦੱਸਿਆ, ਉਹਨਾਂ ਨੂੰ ਪੁੱਛਿਆ ਕਿ ਇਸ ਦੇ ਵਿੱਚ ਹੋਰ ਵੀ ਕੋਈ ਸ਼ੱਕ ਦੇ ਘੇਰੇ 'ਚ ਆ ਸਕਦੇ ਨੇ, ਤਾਂ ਉਹਨਾਂ ਨੇ ਕੋਰੀ ਨਾ ਕੀਤੀ ਹੈ ਕਿ ਨਹੀਂ, ਅਜਿਹਾ ਕੰਮ ਨਹੀਂ ਹੋਇਆ, ਕਿਤੇ ਘਪਲੇਬਾਜ਼ੀ ਨਹੀਂ ਹੋਈ, ਸਿਰਫ ਤੇ ਸਿਰਫ ਜਿਹੜਾ ਰਿਕਾਰਡ ਦੀ ਪਿੰਡਾਂ ਦਾ ਡਿਵੈਲਪਮੈਂਟ ਕੰਮ ਹੋਇਆ ਸੀ, ਉਸ ਨੂੰ ਲੈ ਕੇ ਹੀ ਰਿਕਾਰਡ ਦੀ ਜਿਹੜਾ ਮੰਗਿਆ ਗਿਆ ਸੀ ਉਹ ਰਿਕਾਰਡ ਨਹੀਂ ਦਿੱਤਾ ਗਿਆ ਸੀ। ਸਾਡੇ ਵੱਲੋਂ ਵੀ ਬਾਰ-ਬਾਰ ਲਿਖ ਕੇ ਭੇਜਣ ਦੇ ਬਾਵਜੂਦ ਵੀ ਇਹਨਾਂ ਸੈਕਟਰੀਆਂ ਵੱਲੋਂ ਰਿਕਾਰਡ ਨਹੀਂ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।
ਮਾਨ ਸਾਹਿਬ, ਸਾਡੇ ਦਫ਼ਤਰ ਚੱਲ ਰਿਹਾ ਆਡਿਟ ਗ੍ਰਾਮ ਪੰਚਾਇਤਾਂ ਦਾ 2021-22 ਦਾ।
ਹੂੰ ਹੂੰ
ਇਹ ਪੰਚਾਇਤ ਸਕੱਤਰਾਂ ਨੂੰ ਬਦਲੇ ਨੂੰ ਸਾਲ-ਸਾਲ ਹੋ ਗਿਆ ਜੀ, ਜਿਵੇਂ ਲਾਲੀ ਹੋ ਗਿਆ, ਸਾਡੇ ਜਸਵਿੰਦਰ ਰਾਜਗੜ੍ਹ ਹੋ ਗਿਆ, ਅਤੇ ਇਹਨਾਂ ਨੂੰ ਅਸੀਂ ਰਿਕਾਰਡ ਵਾਸਤੇ ਜਿਹੜੇ ਗ੍ਰਾਮ ਪੰਚਾਇਤਾਂ ਦਾ ਚਾਰਜ ਆ, ਇਹਨਾਂ ਤੋਂ ਹੁਣ ਤੱਕ ਨਹੀਂ ਦਿੱਤਾ ਗਿਆ ਸਾਨੂੰ, ਅਤੇ ਆਡਿਟ ਦੇ ਵਿੱਚ ਵੀ ਇਹ ਪੇਸ਼ ਨਹੀਂ ਹੋ ਸਕਿਆ।
ਹੂੰ ਹੂੰ ਹੂੰ
ਅਤੇ ਉਹਦੇ ਸੰਬੰਧ ਵਿੱਚ ਅਸੀਂ ਮਾਨਯੋਗ DDPO ਦੇ ਨਿਗਾਹ 'ਚ ਸਾਰੀ ਗੱਲ ਲਿਆਤੀ ਅਤੇ ਉਹਨਾਂ ਨੂੰ ਰਿਟਨ ਉਹਦੇ DDPO ਸਾਹਿਬ ਨੇ ਅੱਗੇ ADC ਸਾਹਿਬ ਨੂੰ ਭੇਜਿਆ ਅਤੇ ਉਹ ADC ਸਾਹਿਬ ਦੇ ਮਤਲਬ ਕਿ ਹੁਕਮਾਂ 'ਤੇ ਸ਼ਿਕਾਇਤ 'ਤੇ ਪਰਚਾ ਦਰਜ ਹੋਇਆ।
ਹੂੰ
ਹੁਣ ਉਹਦੇ ਵਿੱਚੋਂ ਕਈ ਗ੍ਰਾਮ ਮਤਲਬ ਕਿ ਜਿਹੜੇ ਸੈਕਟਰੀ ਨੇ, ਉਹਨਾਂ ਨੇ ਸਾਨੂੰ ਚਾਰਜ ਦੇ ਤਾ ਪੰਚਾਇਤਾਂ ਦਾ।
ਹੂੰ
ਤਕਰੀਬਨ 24 ਪੰਚਾਇਤਾਂ ਸੀਗੀਆਂ, ਜਿਹਦੇ ਵਿੱਚੋਂ ਕਈ ਮਤਲਬ ਕਿ ਸੈਕਟਰੀ ਪਰਚਾ ਦਰਜ ਹੋਣ ਤੋਂ ਬਾਅਦ ਸਾਨੂੰ ਰਿਕਾਰਡ ਦੇ ਗਏ।
ਜਦੋਂ ਹੁਣ ਪਰਚਾ ਦਰਜ ਹੋਇਆ, ਇਹਨੇ 6 ਬੰਦਿਆਂ ਚੋਂ ਕਿਹੜੇ ਕਿਹੜੇ ਪਿੰਡਾਂ ਦਾ ਰਿਕਾਰਡ ਆ ਜਿਹੜਾ ਦੇ ਕੇ ਗਏ ਨੇ, ਜਿਨ੍ਹਾਂ ਤੇ ਮਾਮਲਾ ਦਰਜ ਹੋਇਆ?
ਮਾਨ ਸਾਹਿਬ, ਬਿਰਦਰੋਂ ਦਾ ਆ ਗਿਆ, ਭੋਜੋ ਮਾਜਰੀ ਦਾ ਆ ਗਿਆ, ਗੋਦਾਈਆ, ਚੱਠੇ, ਬੁੱਗਾ ਖੁਰਦ, ਕਈ ਪੰਚਾਇਤਾਂ ਦਾ ਆ ਗਿਆ, ਕਈ ਦਾ ਆ ਰਿਹਾ ਅੱਜ।
ਹੂੰ ਹੂੰ ਹੂੰ
ਜਿਵੇਂ ਵੀ ਆਊਗਾ ਜੀ, ਅਸੀਂ ਸਾਰਾ ਮਾਮਲਾ ਇਹ ਜਿਹੜਾ ਮਾਨਯੋਗ DDPO ਸਾਹਿਬ ਦੀ, AD ਸਾਹਿਬ ਦੀ ਨਿਗਾਹ 'ਚ ਲਿਆਵਾਂਗੇ।
ਹੂੰ
ਅਗਲਾ ਐਕਸ਼ਨ ਉਹਨਾਂ ਨੇ ਦੇਖਣਾ ਵੀ ਉਹਨਾਂ ਨੇ ਕੀ ਕਰਨਾ।
ਕਿੰਨੀਆਂ ਪੰਚਾਇਤਾਂ ਸਨ ਇਹਨਾਂ 6 ਮੁਲਾਜ਼ਮਾਂ ਦੇ ਕੋਲੇ?
ਇਹ ਤਕਰੀਬਨ ਮਾਨ ਸਾਹਿਬ 25 ਦੇ ਕਰੀਬ ਪੰਚਾਇਤਾਂ ਸੀਗੀਆਂ ਜੀ।
6 ਮੁਲਾਜ਼ਮਾਂ ਦੇ ਕੋਲੇ।
ਹਾਂ,
ਕਿ ਰਿਕਾਰਡ ਨਹੀਂ ਇਹਨਾਂ ਤੋਂ ਦਿੱਤਾ ਗਿਆ?
ਹਾਂਜੀ, ਮੌਕੇ 'ਤੇ ਰਿਕਾਰਡ ਇਹਨਾਂ ਕੋਲ ਪੇਸ਼ ਨਹੀਂ ਹੋ ਸਕਿਆ। ਰਿਕਾਰਡ ਦਾ ਇਹਨਾਂ ਕੋਲ ਸੀਗਾ ਜੀ, ਬਟ ਅਧੂਰਾ ਰਿਕਾਰਡ ਸੀਗਾ, ਉਹਨੇ ਪੂਰਾ ਕਰ ਕਰਕੇ ਸਾਨੂੰ ਦੇ ਰਹੇ ਨੇ।
ਕੀ ਤੁਸੀਂ ਇਸ ਸੀਟ ਤੇ ਤੈਨਾਤ ਹੋ, ਤੁਸੀਂ ਇਹਨਾਂ ਦੇ ਖਿਲਾਫ ਕੋਈ ਲਿਖ ਕੇ ਭੇਜਿਆ?
ਹਾਂਜੀ, ਅਸੀਂ ਡਾਇਰੈਕਟਰ ਸਾਹਿਬ ਨੂੰ ਵੀ ਲਿਖਿਆ ਹੋਇਆ, ਮਾਨਯੋਗ ਡਿਵੀਜ਼ਨ ਡਾਇਰੈਕਟਰ ਸਾਹਿਬ ਨੂੰ ਵੀ ਲਿਖਿਆ ਹੋਇਆ ਸੀ, ਪਹਿਲਾਂ ਲਿਖ ਚੁੱਕੇ।
ਕਿੰਨੇ ਸਮੇਂ ਸਮੇਂ ਬਾਅਦ ਲਿਖ ਕੇ ਭੇਜ ਚੁੱਕੇ
ਮਾਨ ਸਾਹਿਬ, ਅਸੀਂ ਤਾਂ ਬਹੁਤ ਵਾਰ ਨਿਗਾਹ 'ਚ ਲਿਆਤਾ ਜੀ ਉੱਚ ਅਧਿਕਾਰੀਆਂ ਦੇ, ਬਹੁਤ ਵਾਰ ਨਿਗਾਹ 'ਚ ਲਿਆਤਾ।
ਇਹ ਉਸ ਤੋਂ ਬਾਅਦ ਹੀ ਕਾਰਵਾਈ ਹੋਈ ਹੈ?
ਉਸ ਤੋਂ ਬਾਅਦ ਇਹ ਕਾਰਵਾਈ ਹੋਈ ਹੈ ਜੀ, ਉਸ ਤੋਂ ਬਾਅਦ ਇਹ ਕਾਰਵਾਈ ਹੋਈ।
ਕੀ ਇਸ ਤੋਂ ਇਲਾਵਾ ਹੋਰ ਵੀ ਕੋਈ ਸ਼ੱਕ ਦੇ ਘੇਰੇ 'ਚ ਆ?
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ ਮਾਨ ਸਾਹਿਬ, ਸਾਡੀ ਨਿਗਾਹ 'ਚ ਕਿਸੇ ਸਰਪੰਚ ਨੇ ਅੱਜ ਤੱਕ ਐਸੀ ਕੋਈ ਗੱਲ ਨਹੀਂ ਨਿਗਾਹ 'ਚ ਲਿਆਤੀ ਹੈਗੀ ਵੀ ਕੋਈ ਘਪਲਾ ਹੋਇਆ ਹੋਵੇ ਜਾਂ ਕੋਈ ਹੋਰ ਗੱਲ ਹੋਈ ਹੋਵੇ। ਬਸ ਇਹ ਤਾਂ ਇਹਨਾਂ ਤੋਂ ਰਿਕਾਰਡ ਪੂਰਾ ਹੀ ਨਹੀਂ ਹੋਇਆ ਹੈਗਾ ਜੀ, ਜਿਵੇਂ ਕੈਸ਼ ਬੁੱਕ ਕਾਰਵਾਈ ਇਹਨਾਂ ਤੋਂ ਲਿਖੀ ਨਹੀਂ ਗਈ ਮੌਕੇ 'ਤੇ, ਇਸ ਲਈ ਹੁਣ ਦੇ ਰਹੇ ਨੇ, ਹੁਣ ਉਹੀ ਰਿਕਾਰਡ ਸਾਡੇ ਕੋਲ ਆ ਰਿਹਾ। ਸਾਨੂੰ ਅੱਜ ਆਡਿਟ ਵੀ ਕਰਾ ਰਹੇ ਹਾਂ ਅਸੀਂ ਕਿ ਕਈ ਗ੍ਰਾਮ ਪੰਚਾਇਤਾਂ ਦਾ। ਜੋ ਵੀ ਹੋਊਗਾ, ਜਿਹੜੇ ਨਹੀਂ ਦੇਣਗੇ ਉਹ ਫਿਰ ਪਰਚਾ ਦਰਜ ਹੈਗੇ ਆ, ਅਗਲੀ ਕਾਰਵਾਈ ਫਿਰ ਪੁਲਿਸ ਨੇ ਕਰਨੀ ਆ ਜੇ ਸਾਨੂੰ ਰਿਕਾਰਡ ਨਹੀਂ ਦੇਣਗੇ।
ਕਾਰਵਾਈ ਤੋਂ ਬਾਅਦ 3 ਤੋਂ 4 ਸੈਕਟਰੀ ਦੇ ਗਏ ਰਿਕਾਰਡ?
ਹਾਂਜੀ, ਦੇ ਗਏ।